ਵਾਸਤੇ ਇੱਕ ਪਾਸੇ ਗਗਨ ਸੂਰੇ ਵਾਲੀ ਆ, ਨਾਲ ਕਾਂਗੇ ਵਾਲਾ, ਨਾਲ ਦੇਖਦੇ ਵੀ ਰਸ਼ੀਨ ਵਾਲਾ ਆ। ਸੂਰੇ ਵਾਲੀ ਆ, ਸੂਰੇ ਵਾਲੀ ਆ, ਗਗਨਦੀਪ, ਕਬੱਡੀ ਕਬੱਡੀ।
ਪਰ ਕੋਈ ਫਰਕ ਨਹੀਂ ਹੁੰਦਾ ਨਾੜੀ 11 ਤੇ ਨਾੜ 11 'ਚ ਕੋਈ ਫਰਕ ਨਹੀਂ ਹੁੰਦਾ। ਉਹ ਕੋਈ ਫਰਕ ਨਹੀਂ ਚੰਨ ਦੇ ਮੂਨ ਦੇ ਵਿੱਚ, ਉਹ ਚਮਚੇ ਅਤੇ ਸਪੂਨ ਦੇ ਵਿੱਚ, ਦੁਪਹਿਰ ਅਤੇ ਨੂਨ ਦੇ।
ਭਰਾਵਾਂ ਵਰਗਾ ਪਿਆਰ। ਲਓ ਸ਼ਮਸਪੁਰੀਆ ਕਬੱਡੀ ਪਾਉਣ ਦੇ ਵਾਸਤੇ ਸੁਲਤਾਨ ਵੱਧਦਾ ਹੋਇਆ। 30 ਜਨਵਰੀ ਨੂੰ ਭਾਸੋਂ ਦਾ ਕਬੱਡੀ ਕੱਪ ਹੋਊਗਾ। ਲਓ ਕਾਂਗੇ ਵਾਲਾ, ਕਾਂਗੇ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਆ ਜਵਾਨਾਂ ਦੇ ਸਹਿ ਮਾਰਾ ਸੀਨੇ ਬਣ ਗਏ, ਢਾਲ ਜਵਾਨਾਂ ਦੇ ਸਾਨਾ ਵਾਂਗੂ ਲੱਗ ਜਾਂਦਾ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ। ਕਹਿੰਦਾ ਧਰਮਪੁਰੇ ਵਾਲਾ, ਪਰ ਸਟਾਈਲ ਵੱਖਰਾ ਜਿਹਾ ਰੱਖਦਾ। ਹੁਣ ਕਾਂਗੇ ਵਾਲਾ, ਕਾਂਗੇ ਵਾਲਾ 51,000 ਪਹਿਲਾ ਜੱਫਾ ਦੇ, ਦੇਖਦੇ ਵੀ ਕਮਾਲ ਸਾਡੇ
ਦੇ ਦੇ ਜਾਂਦੇ ਸੀ। ਉਹ ਦੁਨੀਆ ਨੂੰ ਦੱਸਣਾ ਵੀ ਟੋਰਾਂਟੋ ਦੇ ਵਿੱਚ ਸਾਹੋਕੇ ਸਾਹੋਕੇ ਆਪਾਂ ਕਰਾਈ ਹੈ। ਉਹ ਰਵੀ ਕਹਿੰਦਾ ਲੋਕ ਭੋਲੇ ਦੇ ਦੇ ਜਾਂਦੇ ਸੀ। ਉਹ ਸਾਹਮਣੇ ਕਹਿੰਦੇ ਐ ਗੁਰਵਿੰਦਰ ਹੈ ਮੇਰੇ ਮਿੱਤਰੋ, ਉਹ ਬੱਲੇ ਬੱਲੇ ਕਰਵਾਵੇਗਾ ਕਿ ਨਹੀਂ? ਆਓ ਕਹਿੰਦੇ
ਪਰਵੰਨਿਆ ਕਬੱਡੀ ਖਿਡਾ ਲਿਆ ਵੀ ਕਾਂਗੇ ਵਾਲਾ, ਜੇ ਲੱਗ ਗਿਆ ਦੂਸਰਾ ਜੱਫਾ ਤੇ ਹੋਊ ਫਿਰ ਕਮਾਲ। ਲਓ ਗੁਰਵਿੰਦਰ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਕਾਂਗੇ ਵਾਲਾ, ਸਿੱਖ ਸਰਦਾਰ ਕਬੱਡੀ ਖਿਡਾਰੀ, ਹਰਦਾ ਮੁੰਡਾ ਪਿੱਛੇ ਸੱਜੇ ਖੱਬੇ, ਕਬੱਡੀ ਕਬੱਡੀ ਕਬੱਡੀ। ਆ ਭੱਜ ਲੈ ਮੋਰਨੀਆਂ ਤੇਰੇ ਮਗਰ ਬੰਦੂਕਾਂ ਵਾਲੇ ਚੜੇ ਹੋਏ।
ਸਿਰਾ ਗੱਭਰੂਆ
ਗੁਰਵਿੰਦਰ ਚਾਹਲ ਲਾਡੀ।
ਮਾਨਿਆ ਸਨਮਾਨਿਆ ਜਾਊਗਾ। ਅੱਜ ਵੱਡੀਆਂ ਗੱਡੀਆਂ, ਕਦੀ ਫੋਰਚੂਨਰ ਦੀ ਗੱਲ ਹੈ, ਕਦੀ ਸਕਾਰਪੀਓ ਗੱਡੀਆਂ, ਪਰ ਇਹਦੀ ਸਾਈਡ ਕਾਂਗੇ ਵਾਲਾ, ਕਾਂਗੇ ਵਾਲਾ, ਕਬੱਡੀ ਦਾ ਨਾਟ 11, ਕਬੱਡੀ ਦਾ ਨਾਟ 11, ਕਬੱਡੀ ਦਾ ਨਾਟ 11, ਕਬੱਡੀ ਦਾ ਨਾਟ 11।
ਕਬੱਡੀ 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 ਕਬੱਡੀ।
ਬੋਲੇ।
ਦੇ ਵਿੱਚ ਰਾਧਪੁਰ ਜੀ ਵਾਲਾ ਦੀਪ ਰੇਡ ਪਾਉਂਦਾ ਹੋਇਆ, ਪੈਂਦੀਆਂ ਕਬੱਡੀਆਂ ਚੜ ਚੜ ਕੇ। ਆਹ ਦੇਖਦਾ ਜ਼ਮਾਨਾ ਹੁਣ ਖੜ ਖੜ ਕੇ। ਅਮਨ ਪ੍ਰਭਦੀਪ ਸਿੰਘ, ਇਹ ਲੱਲੀਆਂ ਵਾਲਾ ਬਿੱਲੀ ਹੈ ਜਿਹੜਾ ਕੋਸ਼ਿਸ਼ ਕਰ ਰਿਹਾ ਡੱਕਣ ਦੀ। ਇਹ ਵੀ ਟੌਪ ਦਾ ਜਾਫੀ, ਸੰਦੀਪ ਦੀ ਕਬੱਡੀ ਦਾ ਵਾਰਸ। ਆਂਦੇ ਦੇ ਲਾਗੇ ਸੰਘਰਸ਼, ਕਬੱਡੀ ਕਬੱਡੀ।